ਅਕਾਲੀ ਬੀਜੇਪੀ ਤਾਲਮੇਲ ਕਮੇਟੀ ਦੀ Meeting ਹੋਈ ਆ, ਪ੍ਰਾਪਰਟੀ ਟੈਕਸ ਦਾ ਇਸ਼ੂ ਡਿਸਕਸ ਹੋਇਆ, ਇਹਦੇ ਨਾਲ ਹੀ ਵੈਟ ਦਾ ਵੀ ਹੋਇਆ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਲੀਡਰ Sukhdev Singh Dhindsa. ਢੀਂਡਸਾ ਸਾਹਿਬ, ਦੋ ਇਸ਼ੂ ਜਿਹੜੇ ਅਹਿਮ ਸੀ, ਬੀਜੇਪੀ ਕਹਿ ਰਹੀ ਸੀ ਕਿ ਉਠਾਵਾਂਗੇ ਕਿਉਂਕਿ ਲੋਕ ਸਭਾ ਚੋਣਾਂ 'ਚ ਕਾਫੀ ਝਟਕਾ ਲੱਗਿਆ ਸੀ ਗੱਠਜੋੜ ਨੂੰ, ਕੀ ਰਾਏ ਬਣੀ ਇਹਨਾਂ ਤੇ?
ਉਹਦੇ 'ਚ ਅਸੀਂ ਫੈਸਲਾ ਕੀਤਾ ਜੀ, ਪਹਿਲਾਂ ਡਿਪਾਰਟਮੈਂਟ ਨਾਲ ਵੀ ਗੱਲ ਕਰਾਂਗੇ, ਡਿਪਾਰਟਮੈਂਟ ਤੋਂ ਬਾਅਦ ਫਿਰ ਜਿਹੜੀਆਂ ਫੈਡਰੇਸ਼ਨ ਜਾਂ ਐਸੋਸੀਏਸ਼ਨ ਜੋ ਬਣੀਆਂ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਸੁਝਾਅ ਲਵਾਂਗੇ, ਫਿਰ ਆਪਣੀਆਂ ਰਿਕਮੈਂਡੇਸ਼ਨਸ ਅਸੀਂ ਦੇਵਾਂਗੇ।
ਦੋਵੇਂ ਇਸ਼ੂ ਵੈਟ ਤੇ ਪ੍ਰਾਪਰਟੀ ਟੈਕਸ, ਔਰ ਇਹਦੇ ਤੇ ਕੋਈ ਹੋਇਆ ਵੀ
ਔਰ ਹੋਰ ਵੀ ਜੋ ਇਸ਼ੂਜ਼ ਹੋਣਗੇ ਕਿਸੇ ਕਿਸਮ ਦੇ ਵੀ, ਤੇ ਉਹਦੇ ਵੀ ਕਰਾਂਗੇ। ਉਹ ਜੋ ਵੀ ਇਸ਼ੂ ਨਵੇਂ ਉੱਠਣਗੇ ਉਹ ਤੇ ਕੋਈ ਹੋਊਗਾ ਤਾਂ ਉਹਦੇ ਤੇ ਵਿਚਾਰ ਕਰਾਂਗੇ। ਅਜੇ ਇਮੀਡੀਏਟਲੀ ਅਸੀਂ ਦੋਨਾਂ ਤੇ Meeting ਰੱਖੀ।
ਕੁਝ ਇਸ ਤਰ੍ਹਾਂ ਦਾ ਹੈ ਕਿ ਜਿਹੜੇ ਦੋਵੇਂ ਇਸ਼ੂ ਨੇ, ਕੋਆਰਡੀਨੇਸ਼ਨ ਕਮੇਟੀ ਮੰਤਰੀਆਂ ਨੂੰ ਬੁਲਾਇਆ ਕਰੇਗੀ, ਜਿਹੜੇ ਵੀ ਡਿਪਾਰਟਮੈਂਟ ਨਾਲ ਰਿਲੇਟਡ ਕਿਸੇ ਮੰਤਰੀ ਦਾ ਇਸ਼ੂ ਹੋਵੇਗਾ ਤਾਂ ਮੰਤਰੀ ਨੂੰ ਕੋਆਰਡੀਨੇਸ਼ਨ ਕਮੇਟੀ ਬੁਲਾਏਗੀ?
ਮੰਤਰੀ ਵੀ ਬੁਲਾ ਸਕਦੇ ਹਾਂ ਅਸੀਂ, ਅਜੇ ਅਫਸਰਾਂ ਦੀ ਰੱਖੀ ਹੈ ਕਿ ਜਿਵੇਂ ਉਸ ਦਿਨ ਅਸੀਂ ਕਿਹਾ ਵੀ ਸੈਕਟਰੀ ਲੋਕਲ ਬਾਡੀਜ਼ ਬੁਲਾਵਾਂਗੇ, ਜਿਹੜੀ 2 ਤਾਰੀਖ ਨੂੰ Meeting ਰੱਖੀ ਹੈ, ਤੇ ਉਹਨਾਂ ਨਾਲ ਉਹਨਾਂ ਤੋਂ ਸੁਝਾਅ ਲਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਕੀ ਕੀ ਹੋ ਸਕਦਾ ਜਾਂ ਇਹ ਕਿੰਨਾ ਕੁ ਲੋਕਾਂ ਤੇ ਭਾਰ ਪਿਆ ਔਰ ਇਹਦਾ ਕੀ ਮਸਲੇ, ਇਹਦਾ ਮਸਲੇ ਦਾ ਹੱਲ ਕੀ ਹੈ, ਤੁਹਾਡਾ ਕੀ ਸੁਝਾਅ ਹੈ। ਉਹਨਾਂ ਤੋਂ ਬਾਅਦ ਫਿਰ ਅਸੀਂ ਫੈਡਰੇਸ਼ਨਾਂ ਵਗੈਰਾ ਦਾ ਉਹਨਾਂ ਨੂੰ ਮਿਲ ਕੇ ਉਹਨਾਂ ਦਾ ਸਲਾਹ ਲਵਾਂਗੇ।
ਇੱਕ ਇਹ ਵੀ ਕੰਟਰਡਿਕਸ਼ਨ ਆਉਂਦੀ ਸੀ ਸਰ, ਸੀਐਲਯੂ ਦੇ ਮਸਲੇ ਦੇ ਉੱਤੇ ਸਟੇਟਮੈਂਟ ਆਈਆਂ ਦੋਵੇਂ ਤਰ੍ਹਾਂ ਦੀਆਂ, ਉਸ ਤੋਂ ਬਾਅਦ ਕਈ ਹੋਰ ਮਸਲਿਆਂ ਤੇ ਮਹੇਸ਼ਇੰਦਰ ਗਰੇਵਾਲ ਦੀਆਂ ਸਟੇਟਮੈਂਟ ਆਈਆਂ, ਤਾਂ ਕਿ ਕੋਈ ਇਸ ਤਰ੍ਹਾਂ ਦੀ ਕੰਟਰਡਿਕਸ਼ਨ ਨਾ ਆਵੇ ਗੱਠਜੋੜ 'ਚ, ਇਹਦੇ ਤੇ ਵੀ ਕੋਈ ਗੱਲ ਹੋਈ?
ਉਹ ਤਾਂ ਕੁਦਰਤੀ ਹੈ ਜੀ, ਜੇ ਕੋਈ ਕਿਸੇ ਵੀ ਪਾਰਟੀ ਦੇ ਕਿਸੇ ਆਦਮੀ ਨੂੰ, ਲੀਡਰ ਨੂੰ ਕੋਈ ਇਤਰਾਜ਼ ਹੋਏਗਾ, ਉਹ ਕੋਆਰਡੀਨੇਸ਼ਨ ਕਮੇਟੀ ਕੋਲ ਜਾਏਗਾ।
ਸੋ ਇਹ ਸਨ ਅਕਾਲੀ ਦਲ ਦੇ ਸੀਨੀਅਰ ਲੀਡਰ Sukhdev Singh Dhindsa, ਜਿਨ੍ਹਾਂ ਦਾ ਕਹਿਣਾ ਕਿ ਪ੍ਰਾਪਰਟੀ ਟੈਕਸ ਅਤੇ ਵੈਟ ਦੇ ਮਾਮਲੇ ਤੇ ਗੱਲਬਾਤ ਹੋਈ ਹੈ ਇਸ Meeting ਦੇ ਅੰਦਰ। ਆਉਣ ਵਾਲੇ ਦਿਨਾਂ ਦੇ ਅੰਦਰ ਇਹਨਾਂ ਦੋਵੇਂ ਮਸਲਿਆਂ ਨੂੰ ਸੁਲਝਾਉਣ ਲਈ ਅਫਸਰਸ਼ਾਹੀ ਨੂੰ ਸੱਦਿਆ ਜਾਏਗਾ ਔਰ ਜੋ ਵੀ ਇਸ ਦੇ ਲਈ ਹੱਲ ਨਿਕਲਦੇ ਨੇ ਉਹ ਕੱਢੇ ਜਾਣਗੇ।